ਲਓ ਵੀ ਮਿੱਤਰੋ, welcome ਤੁਹਾਡਾ ਸਾਡੇ ਬਲੌਗ ਦੇ ਵਿੱਚ। ਤੇ ਵਾਹਵਾ ਚਿਰਾਂ ਬਾਅਦ ਆਪਾਂ ਡਏ ਬਲੌਗ ਚਾਲੂ ਕਰਨ ਤੇ ਆਪਾਂ ਗੱਡੀ ਖੜਨੀ ਆ ਪਟਨਾ ਸਾਹਿਬ। ਤੇ ਰੰਗ ਰੁੰਗ ਤੇ ਆਪਾਂ ਕਰਾਤੀ ਸੀ ਪਹਿਲਾਂ ਹੀ। ਤੇ ਅੱਜ ਲਵਾਉਣ ਲਿਆਏ ਇਹਨੂੰ ਲਾਈਟਾਂ ਲੂਟਾਂ ਤੇ ਡਬਲ ਛੱਤ ਪਵਾ ਕੇ ਲਿਆਏ ਇਹਦੀ। ਤੇ ਲਾਈਟਾਂ ਲੱਗ ਰਹੀਆਂ ਇਹਨੂੰ, ਤੁਹਾਨੂੰ ਵਿਖਾਉਂਦੇ ਹਾਂ ਲਾਈਟਾਂ। ਆਹ ਮਿੱਤਰੋ, ਆਹ ਇੰਡੀਕੇਟਰ ਉਦੋਂ ਲਵਾਏ ਸੀ ਇਹਦੇ, ਐਰਕਾਂ ਲੱਗਣ ਡੇ ਹੁਣ ਨਵੇਂ। ਬ੍ਰੇਕ, ਡਿਮ ਲਾਈਟਾਂ ਤੇ ਇੰਡੀਕੇਟਰ। ਐਦਾਂ ਹੀ ਪਿਛਲੇ ਬੰਨੇ ਆ, ਉਹ ਜਗ ਰਹੇ ਆ, ਉਹ ਤੁਹਾਨੂੰ ਵਿਖਾਉਂਦੇ ਆ ਆਪਾਂ। ਆਹ ਚੈੱਕ ਕਰੋ, ਆਹ ਬ੍ਰੇਕ ਤੇ ਚੱਲਣਗੇ, ਆਹ ਚੱਲਣਗੇ ਡਿਮ ਤੇ, ਆਹ ਇੰਡੀਕੇਟਰ। ਤੇ ਡਬਲ ਛੱਤ ਪਵਾ ਕੇ ਲਿਆਏ ਆ, ਚੈੱਕ ਕਰੋ ਤੁਸੀਂ। ਆਹ ਮੜੇ, ਆਹ ਵੇਖੋ। ਤੁਹਾਨੂੰ ਪਟਨਾ ਸਾਹਿਬ ਦੇ ਵੀ ਬਲੌਗ ਵਿਖਾਵਾਂਗੇ ਆਪਾਂ। ਪਟਨਾ ਸਾਹਿਬ ਆਪਾਂ ਜਾਣਾ ਐਰਕਾਂ ਨਾਲ। ਬਾਕੀ ਤੁਹਾਨੂੰ ਵਿਖਾਉਂਦੇ ਹੁਣ ਨਾਲ ਨਾਲ ਜਿਹੜਾ ਜਿਹੜਾ ਕੰਮ ਹੋਣ ਡਿਆ। ਆਪਣਾ ਸ਼ਗਨ ਹੈ ਨਾਲ। ਸ਼ਗਨ ਆਪਾਂ ਪੂਰੀ ਗੱਡੀ ਫੈਂਟਣੀ ਚੰਗਾ ਆਹ ਵਾਲੀ।
ਆਪਾਂ ਲਾਲਾ ਲਾਲਾ ਕਰਾ
ਆਹੋ। ਇੱਕ ਮਿੱਤਰੋ ਦਾ ਸਟੀਅਰਿੰਗ ਬਣਾਇਆ ਨਵਾਂ, ਉਹ ਤੁਹਾਨੂੰ ਵਿਖਾਉਂਦੇ ਆ। ਆਹ ਚੈੱਕ ਕਰੋ, ਆਹ ਸਟੀਅਰਿੰਗ ਬਣਾਇਆ ਆਪਾਂ। ਓਹੋ, ਓ ਬੱਲੇ ਬੱਲੇ, ਆਹ ਵਾਲਾ ਰੁਪਈਆ 200 ਲਾਇਆ ਤੜਕੇ ਨਿਰਣੇ ਕਾਲਜੇ ਹੀ। ਬਾਕੀ ਸ਼ੀਸ਼ੇ ਕਾਲੇ ਕਰਾਉਣੇ ਇਹਦੇ, ਉਹ ਅਸੀਂ ਬੰਦਾ ਲੱਭਣੇ, ਜੇ ਲੱਭ ਗਿਆ ਤੇ ਸਾਰੇ ਸ਼ੀਸ਼ੇ ਕਾਲੇ ਕਰਾ ਦੇਣੇ ਇਹਦੇ। ਆਪਣੀ ਜਹਾਜ਼ ਕੱਟ ਵਾਲੀ ਮਾਰਕੀਟ ਆ, ਚੈੱਕ ਕਰੋ, ਕਾਫੀ ਗੱਡੀਆਂ ਇੱਥੇ ਕੰਮ ਹੋ ਰਹੀਆਂ। ਕੋਈ ਕੰਮ ਕਰਾਉਣ ਡਿਆ, ਕੋਈ ਰੰਗ ਕਰਾਉਣ ਡਿਆ, ਕੋਈ ਬਾਡੀ ਕੰਮ ਦਾ ਕੰਮ ਕਰਾਉਣ ਡਿਆ। ਹਾਂ, ਆਹ ਚਾਰ ਲਾਈਟਾਂ ਲਵਾਈਆਂ ਪਹਿਲਾਂ ਥੱਲੇ ਬੰਪਰ ਦੇ, ਚੈੱਕ ਕਰੋ ਤੁਸੀਂ। ਅਜੇ ਤੁਸੀਂ ਰਾਤ ਦਾ ਦ੍ਰਿਸ਼ ਵੇਖਿਓ, ਤੁਹਾਨੂੰ ਰਾਤ ਦੀ ਵੀਡੀਓ ਪਾਵਾਂਗੇ ਆਪਾਂ।
ਅਜੇ ਗੱਡੀ ਧਵਾਉਣੀ ਹੈ।
ਅਜੇ ਗੱਡੀ ਧਵਾ ਕੇ ਲਿਆਉਣੀ ਆ, ਗੱਡੀ ਧਵਾਉਣੀ ਆ ਤੇ 29 ਤਰੀਕ ਨੂੰ ਜਿਹਨੇ ਜਿਹਨੇ ਮੇਰੇ ਵੀਰ ਨੇ ਜਾਣਾ ਵਾ, ਉਹ ਤੁਸੀਂ ਉੱਥੇ ਪਹੁੰਚ ਜਿਓ ਬਾਬੇ ਭੂਰੇ ਵਾਲੇ ਦੇ ਸੰਤਾਂ ਦੇ ਡੇਰੇ।
ਬਰੱਸ਼ ਬਰੁਸ਼ ਵੱਜਣੀ।
ਦੇਖੋ ਇੱਧਰ ਚੈੱਕ ਕਰੋ ਕਿੰਨੇ ਫਿਊਜ਼ ਲੱਗੇ ਗੱਡੀ ਨੂੰ। ਇਹ ਹੈ ਇਲੈਕਟ੍ਰੋਨਿਕ ਗੱਡੀ, ਇੱਕ ਫਿਊਜ਼ ਇਹਦਾ ਖਤਮ ਹੋ ਗਿਆ ਤੇ ਗੱਡੀ ਸਟਾਰਟ ਨਹੀਂ ਹੋਣੀ। ਬਹੁਤ ਵੇਖੋ ਤਾਰਾਂ ਵੇਖੋ ਤੁਸੀਂ ਕਿੱਡੀਆਂ ਕਿੰਨੀਆਂ ਲਾਈਆਂ ਇਹਨਾਂ।
ਸਾਡੇ ਵਰਗੀ ਮੰਡੀਰ ਨਹੀਂ ਮੁੜ ਕੇ ਨਹੀਂ ਜੰਮੀ, ਤੂੰ ਸੰਨ ਮਾਤ ਉਡੀਕਦੀਆਂ ਨੇ।
ਮਿੱਤਰੋ, ਬਾਹਰ ਤੇ ਆਪਾਂ ਲਾਤੀਆਂ lighta, ਹੁਣ ਅੰਦਰ ਲਾ ਦਈਏ ਥੱਲੇ। ਚੈੱਕ ਕਰੋ ਇੱਧਰ, ਇੱਥੇ lighta ਲਾਉਣੀਆਂ ਆਪਾਂ। ਉੱਤੇ ਵੀ ਸੰਗਤ ਬਹੂ ਤੇ ਥੱਲੇ ਵੀ ਸੰਗਤ ਬਹੂਗੀ। ਥੱਲੇ ਬੀਬੀਆਂ, ਉੱਤੇ ਬੰਦੇ। ਆਹ ਕਿੱਲ ਉਖੜ ਗਏ ਥੋੜ੍ਹੇ ਜਿਹੇ, ਇਹ ਉੱਥੇ ਜਾ ਕੇ ਠੋਕਦੇ ਆ। ਆਹ ਬੱਤਾ ਉੱਚਾ ਕਰਨਾ ਪੈਣਾ ਵਾਲਾ ਮਾੜਾ ਜਿਹਾ ਆਪਾਂ ਨੂੰ, ਕਿਉਂਕਿ ਇਹ ਮੁੜ ਕੇ ਆਪਾਂ ਨੂੰ ਤੰਗੀ ਆਉਣੀ ਆ।
ਇਹ ਬੱਤੇ ਕਿੱਥੇ ਕਰਾਂਗੇ ਕਿੱਦਾਂ ਉੱਚੇ?
ਕੋਈ ਨਹੀਂ, ਛੇਕ ਕਰ ਲਾਂਗੇ ਇਹਦੇ ਉੱਤੇ। ਇੰਡੀਕੇਟਰ ਲੱਗ ਗਏ ਜੀ ਸਾਰੇ, ਹੁਣ ਅੰਦਰ ਲੱਗਣੀਆਂ lighta। ਤੇ ਆਹ ਸ਼ੇਅਰ ਚੈੱਕ ਕਰੋ ਇੱਧਰ ਮਿੱਤਰੋ, ਸ਼ੇਅਰ ਤਾਂ ਤੁਸੀਂ ਛੱਡੋ, ਤੁਸੀਂ ਆਹ ਚੀਜ਼ ਚੈੱਕ ਕਰੋ। ਆਹ ਕੀ ਲਿਖਿਆ? 100% ਗੱਲ ਸਹੀ ਆ ਜਿਹਨੇ ਵੀ ਲਿਖੀ ਏ। ਲਓ ਮਿੱਤਰੋ, ਟੈਂਕੀ ਆਪਣੀ ਆਹ ਲੀਕ ਸੀ, ਇਹਦਾ ਹੁਣ ਲੱਗੇ ਆਪਾਂ ਕੰਮ ਕਰਾਉਣ। ਨਾਲ ਪੀਣੇ ਆਪਾਂ ਚਾਹ, ਕਾਫੀ ਤੱਤੀ ਚਾਹ ਆ।
ਆਹ ਤੇ ਭਾ ਮੈਂ ਆਪ ਜੁਗਾੜ ਕੀਤੇ ਖੋਲ ਕੇ ਤੇ ਪੱਤੀਆਂ ਵੀ ਆਪ
ਇਹ ਲੀਕ ਹੁੰਦੀ ਸੀ ਪਿਛਲੇ ਸਾਲ ਵੀ ਤੇ ਐਤਕਾਂ ਵੀ।
ਬਾਬੇ ਜਾਣਾ ਪੀਣ ਦੀ ਕਾਹਲੀ ਪਾਈ।
ਇਹਨੂੰ ਆਹ ਸਾਬਣ ਲਾ ਕੇ ਕੀਤਾ ਸੀ ਸੈੱਟ, ਹੁਣ ਇਹਨੂੰ ਪੱਕਾ ਪੈਂਚਰ ਲਾਉਂਦੇ ਆ ਇਹਦਾ ਗੈਸ ਵੈਲਡਿੰਗ ਨਾਲ ਲਾ ਕੇ। ਲਓ ਮਿੱਤਰੋ, ਉੱਦਾਂ ਖੜਨੀ ਪੈਣੀ ਆਪਾਂ ਨੂੰ ਡੈਗ ਤੇ। ਅੱਛਾ, ਫਿਰ ਟੂਟੀ ਲੱਭ ਗਈ ਆਪਾਂ ਨੂੰ। ਇਹਨੇ ਆਂਹਦਾ 150 ਲੈ ਲੈਣਾ ਤੇ ਇਹਨੂੰ ਦੇ ਕੇ ਤੇ ਇਹਦੇ ਵਿੱਚ ਪਾਣੀ ਭਰ ਕੇ ਨਾ, ਤੇ ਇਹਦਾ ਟਾਂਕਾ ਲੱਗਣ ਵਾਲਾ ਬਰੈਕਟਾਂ ਦੇ, ਉੱਥੋਂ ਲੀਕ ਆ ਇਹ, ਉੱਥੋਂ ਇਹ ਦਿੱਤੀ ਧੋ। ਹੁਣ ਇਹਨੂੰ ਖੜਾਂਗੇ ਉਹ ਵੈਲਡਿੰਗ ਵਾਲੇ ਕੋਲ, ਉਹਨੇ ਟਾਂਕੇ ਲਾ ਦੂ ਜਿੱਥੇ ਜਿੱਥੇ ਲੀਕ ਹੋਊਗੀ। ਦੇਖੋ, ਜਹਾਜ਼ਗੜ੍ਹ ਦੀ ਮਾਰਕੀਟ ਚੈੱਕ ਕਰੋ ਤੁਸੀਂ, ਇੱਥੇ ਇੰਜਨ ਕਾਫੀ ਖੁੱਲ੍ਹੇ ਜਾ ਰਹੇ ਆ। ਲਓ ਮਿੱਤਰੋ, ਅੱਧਾ ਪਚੱਧਾ ਆਪਣਾ ਕੰਮ ਹੋ ਗਿਆ, ਅੱਧਾ ਪਚੱਧਾ ਹੁਣ ਸਵੇਰੇ। ਤੇ ਇਹਦਾ ਮੂੰਹ ਪਰਾਂ ਕਰਕੇ ਤੇ ਡਰਾਈਵਰ ਨੇ ਆ ਜਾਣਾ ਇਹਦੇ ਵਿੱਚ, ਤੇ ਅਸੀਂ ਚੱਲੇ ਹੁਣ। ਇਹਦਾ ਮੂੰਹ ਹੁਣ ਪਰਾਂ ਕਰਨਾ ਤੇ ਸਵੇਰੇ ਫੇਰ ਇਹਨੇ ਸ਼ਗਨ ਨੇ ਆ ਜਾਣਾ ਟਾਈਮ ਨਾਲ ਹੀ ਆਪੇ ਹੀ। ਐਨੂੰ ਉਹ ਤੇ ਜਾਣੇ ਗਾਂਹ ਉਧਰ ਗਾੜੀਆਂ ਘੁਮਾ ਲਿਆ ਪਿੱਛੇ ਵੇਖ ਕੇ। ਲਓ ਵੀ, ਗੱਡੀ ਦਾ ਮੂੰਹ ਇੱਧਰ ਕਰਕੇ ਲਾ ਤਾ ਆਪਾਂ, ਤੇ ਘੜੀ ਕੁ ਨੂੰ ਡਰਾਈਵਰ ਆਉਣ ਡਿਆ ਇੱਥੋਂ, ਗੱਡੀ ਸਰਹਿੰਦ ਗਈ, ਉਹਨੂੰ ਫੇਰ ਇੱਥੇ ਛੱਡ ਕੇ ਜਾਵਾਂਗੇ। ਤੇ ਹੁਣ ਫੇਰ ਸਵੇਰੇ ਆਵਾਂਗੇ।